ਕੀ ਹਾਲ ਚਾਲ ਹੈ ਤੁਹਾਡੇ? ਠੀਕ ਹੈ ਜੀ। ਅੱਜ ਤੁਹਾਨੂੰ ਆਪਾਂ ਛੱਤ ਦਿਖਾ ਰਹੇ ਹਾਂ ਜੀ ਆਪਣੀ। ਆਹ ਦੇਖੋ ਜੀ ਛੱਤ ਆਪਣੀ, ਤੇ ਉਧਰ ਦੇਖੋ ਜੀ ਸਾਡਾ ਤੋਰੀ ਮੂੰਹਾਂ। ਹੁਣ ਇਹਨੂੰ ਜੇ ਮੈਂ ਕਹਿ ਨਾ, ਇਹਨੂੰ ਇੱਕ ਸਿਰਫ ਇੱਕ ਚੀਜ਼ ਕਹਿਣ ਦੀ ਜ਼ਰੂਰਤ ਆ। ਆਪਾਂ ਇਹਨੂੰ ਇੱਕ ਨਾਟ ਗਿਆਰਾਂ ਕਹਿਣਾ, ਠੀਕ ਹੈ ਜੀ। ਤੇ ਨਾਟ ਗਿਆਰਾਂ ਤੇ ਨਾ ਇਹ ਮਾੜਾ ਜਿਹਾ ਇਹਨੂੰ ਫੁਕਰਪੁਣਾ ਜਿਹਾ ਮਹਿਸੂਸ ਕਰਦਾ ਵੀ ਮੈਂ ਆ ਮੂਸੇ ਵਾਲਾ। ਮੈਂ ਕਹਿੰਦੀ ਬਈ ਇੰਨਾ ਕੰਮ ਕਰਦਾ। ਹੁਣ ਵੇਖੀ ਨਾਟ ਗਿਆਰਾਂ
ਸਤਿ ਸ਼੍ਰੀ ਅਕਾਲ, ਜਾਓ ਥੱਲੇ।
ਕੱਪੜੇ ਲਿਆਊਗਾ ਹੁਣ ਚੱਕ ਕੇ। ਇਹ ਤਾਂ ਵੈਸੇ ਹੀ ਕਹਿੰਦਾ ਹੈਗਾ ਇੱਕ ਵਾਰੀ। ਤੇ ਕੱਪੜੇ ਲਿਆਊਗਾ ਨੀਚੇ ਤੋਂ ਚੱਕ ਕੇ, ਤੇ ਫਿਰ ਕੱਪੜੇ ਆਪਾਂ ਸੁਕਾਵਾਂਗੇ, ਠੀਕ ਹੈ ਜੀ। ਤੇ ਬੋਲ ਬਈ।
ਹਾਂ, ਆ ਜਾ।
ਆ ਦੇਖ, ਆ ਦੇ ਗੁਗਲੂ ਗੁਗਲੂ।
ਗੁਗਲੂ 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 ਗੁਗਲੂ, ਕੁੱਤੇ ਖੜਾਉਣ ਦਾ ਕੰਮ ਮੇਰੇ ਕੋਲ।
ਹਾਂਜੀ, ਕੁੱਤੇ ਖੜਾਉਣ ਦਾ ਕੰਮ ਇਹਦੇ ਕੋਲੇ ਆ। ਇਹ ਕੰਮ ਤੁਸੀਂ ਪੁੱਛਦੇ ਆ ਕਈ ਵਾਰੀ, ਮੈਨੂੰ ਕਮੈਂਟ ਕਰਦੇ ਮੇਰੇ ਭੈਣ ਭਰਾ ਵੀ ਕਿਰਨਾ ਵੀ ਇਹ ਤੋਰੀ ਮੂੰਹ ਕੀ ਕੰਮ ਕਰਦਾ। ਤੇ ਇਹ ਕੰਮ ਇਹ ਕਰਦਾ ਜੀ, ਜੋ ਹਨਾ ਕੋਈ ਭੈਣ ਭਰਾ ਵੱਡੇ ਘਰ ਹੁੰਦੇ, ਜਿਵੇਂ ਕੋਠੀਆਂ ਵਾਲੇ ਹਨਾ ਵੱਡੇ ਲੋਕ, ਉਹਨਾਂ ਦੇ ਕੁੱਤੇ ਕਾਤੇ ਬਿੱਲੇ ਰੱਖੇ ਹੁੰਦੇ ਨਾ ਵਧੀਆ ਵੀ ਸਟੈਂਡਰਡ ਦੇ, ਉਹ ਆਪਦੇ ਵਿਆਹ ਸ਼ਾਦੀਆਂ ਤੇ ਜਾ ਵੜਦੇ ਆ, ਪਿੱਛੋਂ ਬੱਬੂ ਨਾਲ ਸੰਪਰਕ ਕਰਦੇ ਆ ਵੀ ਸਾਡੇ ਕੁੱਤੇ ਨੂੰ ਤੁਸੀਂ ਪਿੱਛੋਂ ਸੰਭਾਲਣਾ ਗਾ।
ਕੀ ਆ? ਕੁੱਤੇ ਖੜਾਉਣ ਦਾ ਕੰਮ।
ਤੇ ਇਹ ਸੰਭਾਲਦਾ ਕਿਉਂਕਿ ਬਹੁਤ ਵਧੀਆ ਰੱਖਦਾ ਇਹ ਕੁੱਤੇ ਬਿੱਲਿਆਂ ਨੂੰ, ਪਿਆਰ ਕਰਦਾ ਗਾ ਇਹ ਬਹੁਤ ਜ਼ਿਆਦਾ।
ਆ ਦੇ ਆ।
ਆ ਦੇਖੋ, ਦੇਖੋ ਜੀ।
मुझे तो कुत्ते बहुत पसंद है।
ਹਾਂ, ਕਿਉਂ ਕਿਉਂ ਉਹ ਵੀ ਦੱਸ ਨਾ ਕਿਉਂ ਪਸੰਦ ਆ?
I love animals.
ਕਿਉਂਕਿ ਕੁੱਤੇ ਆਦਮੀ ਤੋਂ ਵਫਾਦਾਰ ਹੁੰਦੇ ਆ।
ਵਫਾਦਾਰ ਹੈਗੀ।
ਹਾਂ, ਤੇ
ਦੇਖੋ, ਜਿਵੇਂ ਮੂਸੇ ਵਾਲਾ ਮਰ ਗਿਆ ਹੈ।
ਤੂੰ ਛੱਡੀ ਜਾਊਗੀ ਆ।
ਮੂਸੇ ਵਾਲਾ ਤਾਂ ਵਿਚਾਰਾ ਜਿਉਂਦਾ ਵਸਦਾ ਰਵੇ, ਮੇਰੀ ਵੀ ਉਮਰ ਰੱਬ ਉਹਨੂੰ ਲਾ ਦੇ ਮੇਰੇ ਬਾਈ ਨੂੰ।
ਉਹਦੇ ਬਾਲ ਵਾਲੇ ਉੱਤਰਦੇ।
ਤੇ ਬਾਕੀ ਆਪਾਂ ਤਾਂ ਛੱਤ ਤੇ ਆਏ ਆ ਜੀ, ਅੱਜ ਜੀ ਕੀਤਾ, ਮੈਂ ਕਿਹਾ ਚੱਲ ਛੱਤ ਤੇ ਚੱਲਦੇ ਆ। ਤੇ ਛੱਤ ਤੇ ਜਾ ਕੇ ਮੈਂ ਕਿਹਾ ਕੁਛ ਨਿਆ ਕਰਦੇ ਆ। ਤੇ ਨਿਆ ਕੀ ਕਰਨਾ, ਮੈਂ ਤੁਹਾਨੂੰ ਦਿਖਾਉਂਦੀ ਸੀਗੀ ਵੀ ਉਹ ਜਿਹੜੀ ਪੈਲੀ ਹੈ ਸਾਰੀ ਖੇਤ ਆ ਉਹ, ਠੀਕ ਹੈ ਜੀ। ਉਹ ਖੇਤ ਜੇ ਤੱਕ ਮੇਰੀ ਉਂਗਲ ਜਾਂਦੀ ਆ, ਠੀਕ ਹੈ ਜੀ। ਤੁਸੀਂ ਕੀ ਸੋਚਿਆ ਨੇ ਵੀ ਮੇਰੇ ਖੇਤ ਆ? ਨਹੀਂ, ਗਲਤ ਹੈ ਜੀ, ਉਹ ਖੇਤ ਆਪਣੇ ਨਹੀਂ ਹੈਗੇ ਜੀ, ਤੇ ਉਹ ਪੜੋਸੀਆਂ ਦੇ ਖੇਤ ਆ ਜੀ, ਠੀਕ ਹੈ ਜੀ।
ਫੋਟੋ ਖਿੱਚੋ ਮੇਰੀ, ਇੱਕ ਫੋਟੋ ਖਿੱਚਾਂ ਕਰ।
ਤੇ ਬਾਕੀ ਜਿਹੜੇ ਇੱਧਰ ਆ ਖੇਤ, ਖੇਤ ਸਾਡੇ ਚਾਰ ਚੁਫੇਰੇ ਖੇਤ ਹੀ ਖੇਤ ਆ। ਆਪਾਂ ਜੀ ਢਾਣੀ 'ਚ ਰਹਿੰਦੇ ਹਾਂ, ਢਾਣੀ ਹਰ ਵਾਰ ਪਿੰਡੋਂ।
ਇੱਕ ਫੋਟੋ ਖਿੱਚ ਮੇਰੀ ਆਏ।
ਹਨੇਰੋਂ ਪਾਰ ਬੰਗਲਾ ਪਾਵਾ ਦੇ ਹਾਣੀਆਂ। ਇੱਧਰ ਡਿੱਗ ਪਏਗਾ ਤੂੰ, ਇਹੋ ਜਿਹੀ ਫੋਟੋ ਖਿੱਚੇਗਾ ਤੂੰ। ਦੇਖੋ ਫਰੈਂਡ, ਤੋਰੀ ਮੂੰਹ ਆਪਦੇ ਆਪ ਨੂੰ ਪਤਾ ਨਹੀਂ ਕੀ ਸਮਝਦਾ ਗਾ ਸੰਜੇ ਦੱਤ।
ਮੈਂ ਆਪਦੇ ਆਪ ਦਾ ਫੈਨ ਆ ਵੀਰੇ।
ਤੇ
ਨਾਲੇ ਇੱਕ ਗੱਲ ਹੋਰ ਵੀਰੇ, ਜੈ ਰੰਧਾਵਾ ਦੀ ਸਤਾਰਾਂ ਮਈ ਨੂੰ ਫਿਲਮ ਆ ਰਹੀ ਆ, ਜੇ ਜੱਟ ਵਿਗੜ ਗਿਆ, ਬੜੀ ਘੈਂਟ ਆ ਬਈ। ਮੈਂ ਟ੍ਰੇਲਰ ਦੇਖਿਆ ਅੱਜ। ਸਾਰੇ ਜਾਣੇ ਦੇਖਣ ਜ਼ਰੂਰ ਜਾਇਓ।
ਲਾ ਪ੍ਰਮੋਸ਼ਨ ਕਰਤੀ ਜੀ।
ਬੰਦੇ ਨੇ ਪ੍ਰਮੋਸ਼ਨਾਂ ਦਾ ਕੰਮ ਫੜ ਲਿਆ ਨੇ। ਠੀਕ ਹੈ ਜੀ। ਕਿਹੜੇ ਦੀ?
ਜੈ ਰੰਧਾਵਾ ਦੀ ਬੜੀ ਸੋਹਣੀ ਮੂਵੀ
ਜੈ ਰੰਧਾਵਾ ਜੀ। ਕੀ ਹੈ ਫਿਲਮ ਦਾ ਨਾਂ?
ਜੇ ਜੱਟ ਵਿਗੜ ਗਿਆ।
ਫੇਰ
ਸਤਾਰਾਂ ਮਈ ਨੂੰ ਸਾਰੇ ਜਾਣੇ।
ਵੀ ਜੇ ਜੱਟ ਜੇ ਉਹ ਚ ਉਹ ਚ ਇੱਕ ਗਾਣਾ ਚੱਲੂਗਾ, ਜੇ ਕਿਰਨਾਂ ਵਿਗੜ ਗਈ ਇੰਸਟਾਗ੍ਰਾਮ ਤੋਂ ਰੀਲਾਂ ਬੰਦ ਕਰਾ ਦੂ ਬੰਦ ਨਹੀਂ, ਜੇ ਕਿਰਨਾਂ ਵਿਗੜ ਗਈ ਮੈਂ ਬੰਦ ਕਰ ਦੇਣੀਆਂ ਇੰਸਟਾਗ੍ਰਾਮ ਤੋਂ ਰੀਲਾਂ। ਇਹ ਦੇਖੋ ਫਰੈਂਡ ਸਾਡੀ ਗੁੜੀਆ ਤੇ ਫਿਰ ਅਗਲਾ ਕਹਿ ਦਿੰਦਾ ਨਾ ਖਿਡੌਣੇ ਸੌਣ ਲੱਗੇ, ਇਹਦੇ ਕੋਲ ਇੰਨੇ ਖਿਡੌਣੇ ਆ ਨਾ। ਆਹ ਦੇਖੋ ਆਈਂ ਟੇਢੇ ਵਿੰਗੇ ਮੂੰਹ ਕਰ ਕਰ ਸਿੱਟੇ ਹੋਏ ਆ ਲੈ ਵਿਚਾਰੇ ਦੇ। ਦੇਖੋ ਕਿੱਡਾ ਸੋਹਣਾ ਕਾਕਾ ਵਿਚਾਰਾ, ਵਿੰਗਾ ਮੂੰਹ ਕਰਤਾ ਉਹਦਾ। ਤੇ ਆਹ ਦੇਖੋ ਜੀ ਮੇਰਾ ਪਰਸ। ਅੱਛਾ, ਇਹ ਮੇਰੀ ਕੁੜੀ ਦਾ ਪਰਸ ਆ ਜੀ ਭਰਾਵਾ, ਦੋ ਸੌ ਦਾ ਲਿਆਈ ਸੀਗੀ ਤੇ ਖਰਾਬ ਹੋ ਗਿਆ। ਦੋ ਸੌ ਦਾ ਪਰਸ ਸੀਗਾ ਤੇ ਖਰਾਬ ਹੋ ਗਿਆ। ਤੇ
ਜਿਹਨੇ ਨਾ ਰੇਲ ਗੱਡੀ ਤੇ ਟਿਕਟ ਲੈਣੀ ਆ, ਲੈ ਲਓ ਟਿਕਟ।
ਹਾਂ, ਗੱਡੀ ਦੇ ਕਾਰਡ ਚੱਕੀ ਫਿਰਦੀ ਆ, ਰੇਲ ਗੱਡੀ ਦੀ ਟਿਕਟ ਥੋੜ੍ਹੀ ਹੈ ਜੀ। ਤੇ ਚਲੋ ਤੁਸੀਂ ਸਾਡੇ ਬਲੌਗ ਨੂੰ ਜਾਂ ਪਿਆਰ ਕਰਿਆ ਕਰੋ ਜੀ, ਵੱਧ ਤੋਂ ਵੱਧ ਲਾਇਕ ਕਮੈਂਟ ਸ਼ੇਅਰ ਕਰਿਆ ਕਰੋ।
ਠੀਕ ਹੈ, ਬਾਏ।
ਤੇ ਆਹ ਤੁਹਾਨੂੰ ਕੁਰਸੀ ਬਾਰੇ ਪਤਾ ਹੀ ਹੋਊਗਾ, ਇਹ ਉਹੀ ਕੁਰਸੀ
ਇਹ ਉਹੀ ਆ ਜਿਹਦੇ।
ਹੈਲੋ, ਬਾਏ।
ਆ ਜਿਹਨੇ ਮੇਰੇ ਢੂਈ ਦੇ ਵਿੱਚ ਸੱਟ ਮਰਵਾਤੀ ਸੀਗੀ। ਮੈਂ ਕਿਹਾ ਸੀਗਾ ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ, ਕਿਰਨਾਂ ਬਠਿੰਡੇ ਵਾਲੀ ਘੱਟ ਨਹੀਂ ਵੇ ਮੈਂ ਵੀ ਲੈਂਦੀ। ਉਦੋਂ ਮੈਂ ਡਿੱਗ ਪਈ ਸੀ ਆਹ ਕੁਰਸੀ ਤੋਂ। ਇਹ ਕੁਰਸੀ ਵੈਸੇ ਹੈ ਆਈ ਆ, ਡਿੱਗ ਪੈਂਦੀ ਆ ਇਹ। ਇਹ ਹੈ ਕੁਰਸੀ ਇੱਦਾਂ ਦੀ ਕੋਈ ਆ, ਪੜਾਕ ਨੇ ਮੇਰੀ ਢੂਈ ਤੇ ਸੱਟ ਵੱਜੀ ਸੀਗੀ ਜੀ। ਤੇ
ਬਾਏ, ਟਾਟਾ, ਮੈਂ ਚੱਲੀ ਕੈਨੇਡਾ।
ਤੇ ਬਾਕੀ ਤੁਹਾਨੂੰ ਤੋਰੀ ਮੂੰਹਾਂ ਕੁਛ ਕਰਦੇ ਪ੍ਰਮੋਸ਼ਨ ਕਿਹਦੀ ਕਰਨੀ
ਮੈਨੂੰ ਵੀ ਫੋਲੋ ਕਰ ਲਓ ਯਾਰ ਵੀਰੇ ਵਿੱਚ, ਮੈਨੂੰ ਵੀ ਫੋਲੋ ਕਰ ਲਓ ਬਈ। ਸੌ ਮੁੰਡਾ ਬੇਬੇ ਦਾ ਇੰਸਟਾਗ੍ਰਾਮ ਨਾਲ ਕਲਿੱਪਾਂ ਕਰਕੇ ਨਾਲ ਆਈਡੀਆਂ ਆ ਸਟੋਰੀ ਪਾਈ ਹੋਈ ਹੈ ਮੇਰੀ ਰੀਲ ਸੱਚ।
ਭਰਾਵਾ? ਜਿਹੜੇ ਤਾਂ ਮੈਨੂੰ ਪਿਆਰ ਕਰਦੇ ਆ, ਆਹ ਬੰਦੇ ਨੂੰ ਅਨਫੋਲੋ ਕਰ ਦਿਓ ਇੰਸਟਾਗ੍ਰਾਮ ਤੇ, ਕਿਉਂਕਿ ਇਹਦੀਆਂ ਰੀਲਾਂ ਜਮਾਂ ਹੀ ਬਿਲਕੁਲ ਹੀ ਭੋਰਾ ਤੁਹਾਨੂੰ ਹਾਸੀ ਨਹੀਂ ਆਊਗੀ। ਗਾਣ
ਮੈਂ ਵੀ ਹਾਸੇ ਵਾਲੇ ਨਹੀਂ ਨਾ ਪਤਾ।
ਇਹ ਪਾਉਂਦਾ ਸਾਈਡ ਜੇ, ਪਤਾ ਨਹੀਂ ਕਾਹਤੋਂ ਪਾਉਂਦਾ ਸਾਈਡ, ਮੈਨੂੰ ਇਹ ਪਤਾ ਨਹੀਂ ਹੈਗਾ ਇਹਦਾ। ਤੇ
ਬਾਏ ਫਰੈਂਡ।
ਜੇ ਕੋਈ ਕੁ- ਪਾ ਦੇ ਪਾ ਦੇ ਪਾ ਦੇ, ਬੋਲ ਕੇ ਪਾ ਦੇ।
ਕੀ?
ਪਾ ਦੇ ਪਾ ਦੇ, ਰਿਸ਼ਤੇ ਬਾਰੇ ਵੀ ਕਹਿੰਦੇ।
ਅੱਛਾ ਹਾਂ, ਆਪਾਂ ਕੀ ਕਹਿੰਦੇ ਹੈਗੇ ਜੀ, ਇਹ ਮੁੰਡੇ ਨਾਲ ਆਪਾਂ ਰਿਸ਼ਤਾ ਆਪਾਂ ਭਾਲਦੇ ਹਾਂ, ਕੁੜੀ ਹੋਵੇ ਵੀ ਸਿਰ ਤੋਂ ਗੰਜੀ ਹੋਵੇ, ਇੱਕ ਅੱਖ ਤੋਂ ਕਾਣੀ ਚਾਹੀਦੀ ਆ, ਇੱਕ ਪੈਰ ਤੋਂ ਲੰਗੜੀ ਚਾਹੀਦੀ ਆ ਆਪਾਂ ਨੂੰ ਕੁੜੀ। ਸਿਰੋਂ ਗੰਜੀ, ਪੈਰੋਂ ਲੰਗੜੀ, ਅੱਖੋਂ ਕਾਣੀ। ਪੁੱਛੋ ਕਿਉਂ? ਸ਼ੈਂਪੂ ਦਾ ਖਰਚਾ ਬਚੂਗਾ ਇਹਦਾ, ਸੁਰਮੇ ਦਾ ਖਰਚਾ ਬਚੂਗਾ, ਠੀਕ ਹੈ, ਤੇ ਜੁੱਤੀਆਂ ਫੱਤੀਆਂ ਨਹੀਂ ਤੋਂ ਮੰਗੂਗੀ, ਠੀਕ ਹੈ ਨਾ ਜੀ। ਤੇ ਬਾਕੀ ਇਹੋ ਜਿਹੀ ਕੁੜੀ ਜੇ ਕੋਈ ਨਿਗਾਹ 'ਚ ਰੱਖਿਓ ਭਾਈ, ਸਾਹ ਚੱਲਦੇ ਹੋਣ ਪਰ ਕੁੜੀ ਦੇ, ਹਾਂਜੀ ਸਾਹ ਚੱਲਦੇ ਹੋਣ ਤੇ ਕੋਈ ਗੱਲ ਨਹੀਂ, ਆਪਾਂ ਦੇਖ ਲਾਂਗੇ ਫਿਰ।
ਸਾਹ ਚੜਦੇ ਚੱਲ।
ਹਾਂਜੀ, ਦੱਸਿਓ ਜ਼ਰੂਰ ਜੀ।
ਮੈਂ ਚੱਲੀ, ਬਾਏ school.
thank you, ਧੰਨਵਾਦ ਜੀ। ਤੇ ਸਾਡੇ ਬਲੌਗ ਨੂੰ ਲਾਇਕ ਕਮੈਂਟ ਸ਼ੇਅਰ ਕਰਨਾ ਜੀ ਦੱਬ ਕੇ, ਠੀਕ ਆ ਜੀ।
ਬਾਏ।
ਆ ਆ ਕਿੱਲੀ ਦੱਬ ਦੋ।
ਓਕੇ ਬਾਏ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਤੇ ਅੱਜ ਆਪਾਂ ਤੁਹਾਨੂੰ ਛੱਤ ਦਿਖਾ ਰਹੇ ਹਾਂ ਜੀ ਸਾਡੀ। ਇਹ ਆ ਜੀ ਸਾਡੀ ਛੱਤ, ਤੇ ਛੱਤ ਤੇ ਅਸੀਂ ਝਾੜੂ ਝੂੜੂ ਮਾਰਨ ਅੱਜ ਚੜੇ ਆ ਸਫਾਈ ਕਰਨ ਵਾਸਤੇ।
ਹਾਏ, ਇੱਥੇ ਮੇਰੇ ਆ ਦੇਖੋ।
ਉਹ ਦੇਖੋ ਸਾਡਾ ਤੋਰੀ ਮੂੰਹਾਂ, ਠੀਕ ਆ ਜੀ, ਝਾੜੂ ਮਾਰ ਰਿਹਾ ਵਿਚਾਰਾ। ਤੇ ਬਾਕੀ ਤੁਹਾਨੂੰ ਇੱਕ ਗੱਲ ਮੈਂ ਦੱਸਣਾ ਚਾਹੁੰਦੀ ਸੀਗੀ, ਕੰਮ ਦੀ ਗੱਲ ਆ ਇਹ। ਤੇ ਜਿਹੜੇ ਆ ਖੇਤ ਆ, ਆ ਜਿੱਥੋਂ ਲੈ ਕੇ ਮੇਰੀ ਉਂਗਲ ਜਾਂਦੀ ਆ ਹਨਾ, ਉਹ ਖੇਤ ਤੁਸੀਂ ਵੀ ਤੁਹਾਨੂੰ ਪਤਾ ਹੀ ਹੋਊਗਾ ਨਾ ਵੀ ਖੇਤ ਆਪਾਂ ਕਿਹਨੂੰ ਕਹਿੰਦੇ ਆ, ਪੈਲੀ ਵੀ ਕਹਿ ਦਿੰਦੇ ਆ, ਖੇਤ ਵੀ ਕਹਿ ਦਿੰਦੇ ਆ। ਓ ਜਿੱਥੋਂ ਤੱਕ ਮੇਰੀ ਆਵਾਜ਼ ਆ ਰਹੀ ਆ, ਇਹ ਪੈਲੀ ਆਪਣੀ ਨਹੀਂ ਹੈਗੀ, ਕਹਿਣ ਦਾ ਮਤਲਬ, ਠੀਕ ਹੈ, ਤੇ ਇਹ ਵੀ ਕਿਸੇ ਦੀ ਆ, ਸਾਡੀ ਨਹੀਂ ਹੈਗੀ ਇਹ। ਤੇ ਬਾਕੀ ਹੋਰ ਇੱਧਰ ਦਿਖਾਉਂਦੇ ਤੁਹਾਨੂੰ ਹਨਾ। ਆ ਦੇਖੋ, ਤੁਹਾਨੂੰ ਮੈਂ ਦੱਸ ਦਿੰਦੀ ਆ ਵੀ ਤੋਰੀ ਮੂੰਹਾਂ ਸਾਡੀ ਨਾ ਜਿੰਮੀ ਆ ਜੀ, ਠੀਕ ਆ। ਤੇ ਸਾਡੀ ਜਿੰਮੀ ਨਾ ਛੱਤ ਤੇ ਨਾ ਇਹ ਦੋ ਨੰਬਰ ਕਰਕੇ ਜਾਂਦੀ ਆ, ਉਹ ਅਸੀਂ ਹੁਣ ਨਾ ਸਾਫ਼ ਕਰਨ ਵਾਸਤੇ ਚੜੇ ਆ ਹਨਾ। ਤੇ ਬਾਕੀ ਤੁਹਾਨੂੰ ਮੈਂ ਦਿਖਾ ਦਿੰਨੀ ਆ। ਉਹ ਤੋਰੀ ਮੂੰਹਾਂ ਕਹਿੰਦਾ ਮੈਨੂੰ ਟੱਟੀ ਚੱਕਦਾ ਦਿਖਾ ਵੀ ਮੈਂ ਲੀਂਡੀਆਂ ਕਿਵੇਂ ਚੱਕਦਾ ਕੁੱਤਿਆਂ ਦੀਆਂ। ਤੇ ਤੁਸੀਂ ਆਹ ਦੇਖ ਲਓ ਜੀ, ਆਪਾਂ ਤੁਹਾਨੂੰ ਦਿਖਾ ਦਿੰਨੇ ਆ ਵੀ ਇੰਜ ਚੱਕਦਾ ਇਹ। ਲੈ ਬਸ ਆਹ ਲਓ,
ਪੈਸੇ ਦਿੱਤੇ ਜੀ ਮੈਂ ਚਾਰ ਸੌ ਰੁਪਈਆ।
ਓਏ ਨਕਲੀਆ, ਓਏ ਨਕਲੀਆ, ਓਏ ਨਕਲੀਆ,
ਨਕਲੀ ਨੋਟ ਆ ਜੀ, ਨਕਲੀ ਨਕਲੀ ਨੋਟ ਆ, ਉਹ ਮਾਰੀ ਜਾਂਦਾ, ਬੱਚਿਆਂ ਦੇ ਖੇਡਣ ਵਾਲੇ ਆ ਜੀ। ਬਾਕੀ ਮੈਂ ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਣੀ ਆ। ਖੇਤ ਆਪਣੇ ਇੱਧਰ ਵੀ ਹੈਗੇ ਵੈਸੇ, ਦੀਂਦੇ ਹੋਣਗੇ ਤੁਹਾਨੂੰ ਸ਼ਾਇਦ, ਇਹ ਮੈਨੂੰ ਲੱਗਦਾ ਦੀਂਦੇ ਨਹੀਂ ਯਾਰ। ਉਹ ਦੇਖੋ ਜੀ, ਠੀਕ ਹੈ, ਉਹ ਜਿੱਥੋਂ ਤੱਕ ਮੇਰੀ ਆਵਾਜ਼ ਜਾਂਦੀ ਆ ਤੇ ਜਾਂ ਮੈਂ ਉਂਗਲ ਦਿਖਾਈ ਜਾਂਦੀ, ਉਹ ਦੇਖੋ, ਠੀਕ ਹੈ ਜੀ, ਉਹ ਵੀ ਸਾਡੇ ਖੇਤ ਨਹੀਂ ਹੈਗੇ ਜੀ।
ਆ ਲਓ ਜੀ ਪੈਸੇ।
ਵੀ ਕਿਤੇ ਤੁਸੀਂ ਸੋ ਵੀ ਕਿਤੇ ਤੁਸੀਂ ਸੋਚਦੇ ਹੋਗੇ ਵੀ ਕਿਰਨਾਂ ਦਾ ਖੇਤ ਆ ਹਨਾ, ਉਹ ਵੀ ਆਪਣਾ ਨਹੀਂ ਹੈਗਾ ਖੇਤ। ਤੇ ਬਾਕੀ ਮੈਂ ਤੁਹਾਨੂੰ ਦਿਖਾ ਦਿੰਨੀ ਆ ਹਨਾ, ਇੱਧਰ ਵੀ ਦਿਖਾਨੀ ਆ। ਤੇ ਫਰੈਂਡ, ਤੁਸੀਂ ਸਾਡਾ ਬਲੌਗ ਦੇਖਿਆ ਕਰੋ, ਵੱਧ ਤੋਂ ਵੱਧ ਲਾਇਕ ਸ਼ੇਅਰ ਕਮੈਂਟ ਕਰਿਆ ਕਰੋ, ਸਾਡਾ ਟਾਈਮ ਪੂਰਾ ਕਰ ਦਿਓ ਯਾਰ, ਟਾਈਮ ਸਾਡਾ ਥੋੜ੍ਹਾ ਜਿਹਾ ਰਹਿ ਗਿਆ। ਤੇ ਠੀਕ ਆ, ਮੈਂ ਰੋਂਦੀ ਰਹਿੰਦੀ ਹਾਂ ਸਾਰਾ ਦਿਹਾੜੀ ਘਰੇ ਬੈਠੀ, ਮੇਰਾ ਟਾਈਮ ਨਹੀਂ, ਮੇਰੇ ਤੋਂ ਟਾਈਮ ਨਹੀਂ ਪੂਰਾ ਹੋਈ ਜਾਂਦਾ ਹਨਾ ਜੀ।
ਆ ਮੈਥੋਂ ਦੰਦ ਚਕਵਾਉਂਦੀ ਆ ਫਿਰ।
ਮੈਨੂੰ ਪਾਉਣਾ ਨਹੀਂ ਆਉਂਦਾ ਬਲੌਗ, ਕਿੰਨੇ ਚਿਰ ਦਾ ਪਾਈਦਾ ਹੁੰਦਾ, ਨਾ ਮੈਨੂੰ ਮਿੰਟਾਂ ਦਾ ਪਤਾ ਜੀ ਕਿਵੇਂ ਪੈਂਦਾ ਜਾਂ ਕਿਵੇਂ ਨਹੀਂ ਹਨਾ ਜੀ। ਤੇ ਪਲੀਜ਼ ਤੁਸੀਂ ਮੈਨੂੰ ਯਾਰ ਸਪੋਰਟ ਕਰਿਆ ਕਰੋ ਤੇ ਵੱਧ ਤੋਂ ਵੱਧ ਲਾਇਕ ਕਮੈਂਟ ਸ਼ੇਅਰ ਕਰ ਦਿਆ ਕਰੋ ਬਲੌਗ ਨੂੰ। ਤੇ YouTube 'ਤੇ ਵੀ, ਜਿਵੇਂ ਤੁਸੀਂ Instagram 'ਤੇ ਮੈਨੂੰ ਪਿਆਰ ਕਰਦੇ ਹੋ ਹਨਾ, ਤੇ ਤੁਸੀਂ ਆਏ ਯਾਰ ਮਾੜਾ ਮੋਟਾ ਹੈਂ YouTube 'ਤੇ ਵੀ ਕਿਰਨਦੀਪ ਕੌਰ। ਤੇ ਕਿੰਨਾ ਟਾਈਮ ਹੋ ਗਿਆ?
ਜਿੰਦਾ
ਹੋ ਗਿਆ ਹੈਂ?
ਮੈਨੂੰ ਤਾਂ ਪਤਾ ਨਹੀਂ ਨਾ ਫਿਰ, ਮੈਨੂੰ ਤਾਂ ਅੱਖੋਂ ਵੀ। ਫਰੈਂਡ, ਇੱਕ ਗੱਲ ਹੋਰ ਆ, ਮੈਂ ਸਾਰਾ ਦਿਹਾੜੀ ਮੋਬਾਈਲ ਚਲਾਉਂਦੀ ਰਹਿੰਦੀ ਆ, ਮੈਨੂੰ ਅੱਖਾਂ ਤੋਂ ਵੀ ਘੱਟ ਦਿਸਣ ਲੱਗ ਗਿਆ, ਨਿਗਾਹ ਪਾਟਦੀ ਹੈ ਮੇਰੀ। ਤੇ ਆਪਾਂ ਗੁੱਚੀ ਦੇ ਚਸ਼ਮੇ ਲਿਆਉਣੇ ਆ, ਗੁੱਚੀ ਦੇ, ਉਹ ਲਾ ਕੇ ਫੇਰ ਰੀਲਾਂ ਬਣਾਇਆ ਕਰੂੰਗੀ ਘੈਂਟ ਘੈਂਟ ਮੈਂ। ਠੀਕ ਆ, ਬਾਬਾ ਸਾਰਾ ਇਕੱਠਾ ਕਰ ਲਿਆ।
ਗੋਰੇ ਗੋਰੇ ਮੁਖ ਆ, ਕਾਲੇ ਕਾਲੇ ਮੁਖੜੇ ਤੇ ਗੋਰਾ ਗੋਰਾ ਚਸ਼ਮਾ।
ਟਾਟਾ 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 ਟਾਟਾ, ਨੀ ਕਿਰਨ ਕਾਲੇ ਕਾਲੇ ਮੁਖੜੇ ਤੇ ਗੋਰਾ ਗੋਰਾ ਚਸ਼ਮਾ, ਟਾਟਾ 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 ਟਾਟਾ। ਕਰ ਲਿਆ ਓਏ?
ਆ ਜਾਓ ਜਿਹਨੇ।
Hello
ਹਾਂ।
ਜਿਹਨੇ।
ਕੀ ਜੀ ਨੇ ਭੌਂਕੀ ਨਾ।
ਜਿਹਨੇ।
ਫਰੈਂਡ, ਠੀਕ ਆ?
ਜਿਹਨੇ ਮੇਰੀ ਹੈਲਪ ਕਰਾਣੀ, ਆ ਜਾਓ।
ਹਾਂਜੀ, ਤੇ ਦੇਖਦੇ ਵੇ ਟਾਈਮ ਕਿੰਨਾ ਹੋ ਗਿਆ, ਕਿੰਨੇ ਮਿੰਟ ਦੀ ਬਣ ਗਈ।
ਉਹ ਆਂਸੀ ਦਾ।
Hello friend.
ਮੈਨੂੰ ਤਾਂ ਪਤਾ ਨਹੀਂ ਫਰੈਂਡ, ਮੈਂ ਤਾਂ ਪਾਗਲ ਹੀ ਆ।
ਇਹ ਤੇਰੀ ਪੋਟੀ ਕਰਦੀ ਆ ਫਿਰ।
ਹੂੰ ਕੱਪੜੇ ਵੀ ਹਜੇ ਲਿਆਉਣੇ ਆ ਥੱਲੋਂ, ਕੱਪੜੇ ਸੁੱਕੀ ਜਾਂਦੇ ਆ। ਕੱਪੜੇ ਤਾਂ ਥੱਲੇ ਹੀ ਪਾਵਾਂਗੇ, ਸੁਕਾਵਾਂਗੇ। ਤੇ ਫਰੈਂਡ, ਤੁਸੀਂ ਸਾਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਯਾਰ, ਪਿਆਰ ਕਰਿਆ ਕਰੋ। ਠੀਕ ਆ ਜੀ। ਉਹ ਸਾਡਾ ਵਿਹੜਾ, ਇਹ ਆਪਾਂ ਛੱਤ ਤੇ ਆ। ਠੀਕ ਆ ਜੀ। ਉਹ ਸਾਡਾ ਵਿਹੜਾ ਨੀਚੇ। ਤੇ ਅੱਜ ਮੈਂ ਸੋਚਿਆ ਆਪਾਂ ਵੀ ਕੁਛ कुछ नया किया जाए।
ਨਿਆ ਕਰਾ ਜਾਈ।
नया क्या करना था फ्रेंड, यहाँ तो बहुत कुछ पड़ा था।
ਹੈਲੋ ਫਰੈਂਡ।
तो ਮੈਂ ਸ਼ੁਕਰਗੁਜ਼ਾਰ ਹਾਂ ਸਾਡੇ ਭਾਈ ਸਾਹਿਬ ਤੋਰੀ ਮੂਹੇ ਦਾ, ਮੈਂ ਦਿਲੋਂ ਧੰਨਵਾਦ ਕਰਦੀ ਹਾਂ ਇਹਦਾ, ਜਿਹੜਾ ਮੁੰਡਾ ਹੈਲਪ ਕਰਵਾ ਕਰਵਾਉਂਦਾ ਵਿਚਾਰਾ, ਝਾੜੂ ਝੂੜੂ ਨੀਚੇ ਵੀ ਮਾਰਦਾ ਇਹ ਤੇ ਉੱਪਰ ਵੀ ਮਾਰ ਦਿੰਦਾ ਜੀ।
ਓਏ ਕਬੱਡੀ ਕਬੱਡੀ ਕੀ ਆ ਗਿਆ?
ਤੇ ਸਪੋਰਟ ਕਰਿਆ ਕਰੋ ਜੀ, ਸਪੋਰਟ ਖੁੱਲ੍ਹ ਕੇ।
ਆ ਦਿਖਾ ਦੇ, ਆ ਆ ਵੀ ਦਿਖਾ ਦੇ।
ਹੈਂ? ਇਹ ਨਹੀਂ ਨਹੀਂ ਗਾ, ਪਾਗਲ ਹੈ ਕਿ ਪਾਗਲ ਹੀ ਜਾਵਾਂ ਤੂੰ। ਉਹ ਦੇਖੋ ਜੀ, ਜਿੰਮੀ ਲੜਾਈ ਕਰਦੀ ਹੈ ਮੇਰੀ ਕੁੜੀ ਨਾਲ, ਦੇਖੋ।
ਏ ਕਬੱਡੀ ਆ ਗਈ, ਏ ਕਬੱਡੀ ਆ ਗਈ, ਏ ਕਬੱਡੀ ਆ ਗਈ, ਏ ਕਬੱਡੀ ਆ ਗਈ,
ਓਏ ਓਏ।
ਓਏ ਕਬੱਡੀ ਆ ਗਈ, ਏ ਕਬੱਡੀ ਆ ਗਈ, ਏ ਕਬੱਡੀ ਆ ਗਈ।
ਕਮਲੀ ਹੋ ਗਈ ਜਿੰਮੀ, ਕਮਲੀ ਜੀ। ਫਰੈਂਡ, ਲਾਈਕ ਕਮੈਂਟ ਸ਼ੇਅਰ ਦੱਬ ਕੇ ਕਰ ਦਿਆ ਕਰੋ, ਬਲੌਗ ਦੇਖਿਆ ਕਰੋ ਘੈਂਟ ਘੈਂਟ। ਜਿਹੜੇ ਮੈਂ ਤੁਹਾਨੂੰ ਖੇਤ ਦੱਸਿਆ, ਖੇਤ ਆਪਣੇ ਨਹੀਂ ਹੈਗੇ, ਠੀਕ ਹੈ, ਪੜੋਸੀਆਂ ਦੇ ਆ ਜੀ, ਆਪਣੇ ਨਹੀਂ ਹੈਗੇ। ਠੀਕ ਹੈ ਜੀ। ਤੇ ਤੁਸੀਂ ਕਿਤੇ ਸੋਚਦੇ ਹੋਵੋਗੇ ਵੀ ਕਿਰਨਾਂ ਦੇ ਖੇਤ ਵੀ ਆ। ਠੀਕ ਹੈ ਜੀ ਫਰੈਂਡ, ਤੇ ਬਾਈ ਆ ਦੇਖੋ, ਇਹ ਚੱਲ ਆ ਆਹ ਮਾਰੀ ਚਲਾ ਕੇ ਬੰਦੇ ਨੇ।